ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੈਂ ਪਲੱਸ ਟੂ ਕਰਕੇ ਹਟੀ ਸੀ। ਮੇਰੀ ਉਮਰ ਹਜੇ ਕੋਈ ਜ਼ਿਆਦਾ ਨਹੀਂ ਸੀ, ਪਰ ਮੇਰੇ ਡੈਡੀ ਨੂੰ ਕੈਂਸਰ ਦੀ ਬਿਮਾਰੀ ਸੀ। ਸਾਰੇ ਰਿਸ਼ਤੇਦਾਰ ਕਹਿਣ ਲੱਗੇ ਕਿ ਤੂੰ ਆਪਣੇ ਹੱਥੀਂ ਧੀ ਦਾ ਵਿਆਹ ਕਰ ਦੇ। ਮੇਰੇ ਡੈਡੀ ਵੀ ਇਹੀ ਚਾਹੁੰਦੇ ਸੀ ਕਿ ਮੈਂ ਆਪਣੇ ਹੱਥੀਂ ਆਪਣੀ ਧੀ ਦਾ ਵਿਆਹ ਕਰ ਦੇਵਾਂ। ਉਸ ਵੇਲੇ ਮੇਰੀ ਉਮਰ ਅਠਾਰਾਂ ਸਾਲ ਦੀ ਸੀ। ਮੇਰਾ ਚਾਚਾ ਅਤੇ ਡੈਡੀ ਦੋ ਭਰਾ ਸੀ ਤੇ ਦੋਨੋਂ ਹੀ ਇਕੱਠੇ ਸੀ। ਸਾਡੇ ਪਰਿਵਾਰ ਵਿੱਚ ਕੋਈ ਫਰਕ ਨਹੀਂ ਸੀ। ਚਾਚੇ ਦੇ ਦੋ ਮੁੰਡੇ ਸੀ ਤੇ ਅਸੀਂ ਦੋ ਭੈਣ ਭਰਾ ਸੀ। ਮੇਰਾ ਭਰਾ ਮੇਰੇ ਤੋਂ ਛੋਟਾ ਸੀ। ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਮੈਂ ਬੜੀ ਲਾਡਲੀ ਰੱਖੀ ਹੋਈ ਸੀ। ਚਾਚੇ ਨੇ ਮੇਰੇ ਲਈ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੱਤੇ। ਡੈਡੀ ਤੇ ਚਾਚਾ ਚਾਹੁੰਦੇ ਸੀ ਕਿ ਸਾਡੀ ਕੁੜੀ ਅਸੀਂ ਬੜੇ ਹੀ ਚਾਵਾਂ ਲਾਡਾਂ ਨਾਲ ਪਾਲੀ ਆ ਤੇ ਅਸੀਂ ਕੋਈ ਨੌਕਰੀ ਵਾਲਾ ਹੀ ਮੁੰਡਾ ਲੱਭਣਾ, ਇਹਨੂੰ ਖੇਤੀਬਾੜੀ ਵਾਲਾ ਮੁੰਡਾ ਨਹੀਂ ਲੱਭ ਕੇ ਦੇਣਾ, ਸਾਡੀ ਧੀ ਤੋਂ ਇੰਨਾ ਕੰਮ ਨਹੀਂ ਹੋਣਾ। ਤੇ ਫਿਰ ਇੱਕ ਦਿਨ ਸਾਨੂੰ ਇੱਕ ਮੁੰਡੇ ਦੀ ਦੱਸ ਪਈ। ਮੁੰਡਾ ਫੌਜ ਵਿੱਚ ਸੀ, ਪੰਜ ਕਿੱਲੇ ਜ਼ਮੀਨ ਦੇ ਸੀ। ਫੌਜ ਵਿੱਚ ਉਸਦੀ ਬਹੁਤ ਵਧੀਆ ਤਨਖਾਹ ਸੀ, ਉਸਦੀ ਪੜ੍ਹਾਈ ਬਹੁਤ ਸੀ ਤੇ ਉਹ ਫੌਜ ਵਿੱਚ ਹੌਲਦਾਰ ਸੀ। ਪੜ੍ਹਾਈ ਹੋਣ ਕਰਕੇ ਉਹਨੂੰ ਜਾਂਦੇ ਨੂੰ ਹੀ ਹੌਲਦਾਰੀ ਦਾ ਰੈਂਕ ਮਿਲ ਗਿਆ ਸੀ ਤੇ ਉਸਦੀ ਬਹੁਤ ਵਧੀਆ ਤਨਖਾਹ ਸੀ। ਉਮਰ ਵਿੱਚ ਤਾਂ ਮੇਰੇ ਨਾਲੋਂ ਛੇ ਸਾਲ ਵੱਡਾ ਸੀ, ਪਰ ਡੈਡੀ ਤੇ ਚਾਚਾ ਕਹਿੰਦੇ ਕਿ ਕੁੜੀ ਉਸ ਘਰ ਵਿੱਚ ਐਸ਼ ਕਰੂਗੀ। ਇੱਕ ਭੈਣ ਆ, ਉਹ ਵੀ ਵਿਆਹੀ ਹੋਈ ਆ ਤੇ ਮੁੰਡੇ ਦਾ ਪਿਓ ਨਹੀਂ, ਦੋਨੋਂ ਮਾਂ ਪੁੱਤ ਹੀ ਨੇ। ਸਾਰਿਆਂ ਨੂੰ ਘਰ-ਬਾਰ ਤੇ ਮੁੰਡਾ ਵਧੀਆ ਲੱਗਿਆ ਤੇ ਮੇਰਾ ਰਿਸ਼ਤਾ ਉੱਥੇ ਕਰ ਦਿੱਤਾ। ਮੈਂ ਵਿਆਹ ਕੇ ਸਹੁਰੇ ਘਰ ਗਈ ਤੇ ਮੈਂ ਬਹੁਤ ਹੀ ਖੁਸ਼ ਸੀ। ਮੇਰੇ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ। ਮੇਰੀ ਸੱਸ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ। ਇੱਕ ਦਿਨ ਮੇਰਾ ਘਰ ਵਾਲਾ ਕਹਿੰਦਾ ਕਿ ਆਪਾਂ ਕਿਤੇ ਘੁੰਮਣ ਚੱਲਦੇ ਆਂ। ਅਸੀਂ ਮੇਰੀ ਸੱਸ ਨੂੰ ਵੀ ਨਾਲ ਹੀ ਲੈ ਗਏ। ਮੇਰੇ ਘਰ ਵਾਲੇ ਦੀ ਛੁੱਟੀ ਥੋੜ੍ਹੀ ਹੀ ਰਹਿੰਦੀ ਸੀ। ਅਸੀਂ ਕਿਹਾ ਚੱਲੋ ਘੁੰਮ ਫਿਰ ਆਉਂਦੇ ਹਾਂ। ਅਸੀਂ ਦੋ ਦਿਨ ਪੂਰਾ ਘੁੰਮਦੇ ਫਿਰਦੇ ਰਹੇ, ਬਹੁਤ ਮੌਜ ਮਸਤੀ ਕੀਤੀ ਤੇ ਤੀਜੇ ਦਿਨ ਅਸੀਂ ਘਰ ਵਾਪਸ ਆਉਂਦੇ ਸੀ ਤੇ ਸਾਡਾ ਉਸ ਟਾਈਮ ਐਕਸੀਡੈਂਟ ਹੋ ਗਿਆ। ਮੇਰੀ ਬਾਂਹ ਟੁੱਟ ਗਈ ਤੇ ਮੇਰਾ ਘਰ ਵਾਲੇ ਤੇ ਤਾਂ ਹਲਕੀਆਂ ਝਰੀਟਾਂ ਹੀ ਵੱਜੀਆਂ ਸੀ। ਮੇਰੀ ਸੱਸ ਦੇ ਸਿਰ ਵਿੱਚ ਸੱਟ ਵੱਜੀ। ਡਾਕਟਰਾਂ ਨੇ ਉਸਦੀ ਜਾਨ ਤਾਂ ਬਚਾ ਲਈ, ਪਰ ਉਸ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਮੇਰੇ ਘਰ ਵਾਲੇ ਨੇ ਆਪਣੀ ਮਾਂ ਦੀ ਸਿਹਤ ਨੂੰ ਵੇਖਦੇ ਹੋਏ ਛੁੱਟੀ ਹੋਰ ਵਧਾ ਲਈ। ਮੇਰੀ ਸੱਸ ਨੂੰ ਕਾਫੀ ਸਾਰੇ ਹਸਪਤਾਲਾਂ ਵਿੱਚ ਲੈ ਕੇ ਗਿਆ, ਪਰ ਉਸਦੀ ਨਿਗਾਹ ਵਾਪਸ ਨਹੀਂ ਆ ਸਕਦੀ ਸੀ ਤੇ ਉਹ ਮੈਨੂੰ ਜਾਂਦਾ ਹੋਇਆ ਇਹ ਗੱਲ ਕਹਿ ਕੇ ਗਿਆ ਸੀ ਕਿ ਮੰਮੀ ਨੂੰ ਤੂੰ ਹੋਰ ਹਸਪਤਾਲਾਂ ਵਿੱਚ ਦਿਖਾ ਆਈਂ। ਮੈਂ ਕਿਹਾ ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਡਰਾਈਵਰ ਰੱਖ ਦਿੰਨਾ। ਉਸਨੇ ਗੱਡੀ ਤੇ ਡਰਾਈਵਰ ਰੱਖ ਦਿੱਤਾ। ਉਹ ਸਾਡੇ ਨਾਲ ਦੇ ਹੀ ਪਿੰਡ ਦਾ ਸੀ। ਉਹ ਸਵੇਰੇ ਆ ਜਾਂਦਾ ਤੇ ਸ਼ਾਮ ਨੂੰ ਜਾਂਦਾ ਸੀ।
ਤਕਰੀਬਨ ਇੱਕ ਗੇੜਾ ਤਾਂ ਸਾਡਾ ਸ਼ਹਿਰ ਦਾ ਲੱਗ ਹੀ ਜਾਂਦਾ ਹੁੰਦਾ ਸੀ। ਕਦੇ ਕੋਈ ਘਰ ਦੀ ਚੀਜ਼ ਵਸਤ ਲਿਆਉਣੀ ਤੇ ਕਦੇ ਮੰਮੀ ਨੂੰ ਦਿਖਾ ਕੇ ਆਉਣਾ। ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਸੀ ਕਿ ਡਰਾਈਵਰ ਰੱਖਣ ਕਰਕੇ ਬਹੁਤ ਸੌਖਾ ਹੋ ਗਿਆ, ਨਹੀਂ ਤਾਂ ਮੈਂ ਮੰਮੀ ਨੂੰ ਕਿੱਦਾਂ ਲੈ ਕੇ ਜਾਇਆ ਕਰਦੀ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ, ਜਦੋਂ ਵੀ ਮੈਂ ਆਪਣੀ ਸੱਸ ਨੂੰ ਲੈ ਕੇ ਕਿਤੇ ਜਾਂਦੀ ਸੀ ਤਾਂ ਡਰਾਈਵਰ ਮੈਨੂੰ ਸ਼ੀਸ਼ੇ ਵਿੱਚ ਦੀ ਦੇਖਦਾ ਹੁੰਦਾ ਸੀ। ਮੈਂ ਇੱਕ ਦੋ ਵਾਰ ਉਸ ਨਾਲ ਸ਼ੀਸ਼ੇ ਵਿੱਚ ਦੀ ਅੱਖ ਮਿਲਾਈ ਤੇ ਫਿਰ ਪਾਸੇ ਮੂੰਹ ਕਰਕੇ ਬੈਠ ਜਾਂਦੀ ਸੀ। ਉਹ ਹਰ ਰੋਜ਼ ਜਦੋਂ ਸਾਡੇ ਘਰ ਆਉਂਦਾ ਤਾਂ ਵੰਨ ਸੁਵੰਨੇ ਕੱਪੜੇ ਪਾ ਕੇ ਬੜੀ ਟੌਰ ਸ਼ੌਰ ਕੱਢ ਕੇ ਹੀ ਆਉਂਦਾ ਹੁੰਦਾ ਸੀ ਤੇ ਉਹ ਸੋਹਣਾ ਵੀ ਬਹੁਤ ਸੀ। ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਸੀ। ਇੰਨੀ ਟੌਰ ਤਾਂ ਮੇਰਾ ਘਰ ਵਾਲਾ ਵੀ ਨਹੀਂ ਕੱਢਦਾ ਸੀ ਜਿੰਨੀ ਟੌਰ ਉਹ ਕੱਢਦਾ ਸੀ। ਉਸਦੇ ਲੀੜਾ ਲੱਤਾ ਪਾਇਆ ਫੱਬਦਾ ਵੀ ਬੜਾ ਸੀ ਤੇ ਮੈਨੂੰ ਵੀ ਉਸ ਨੂੰ ਦੇਖਣਾ ਬੜਾ ਚੰਗਾ ਲੱਗਦਾ ਸੀ। ਮੈਂ ਚੋਰੀ ਚੋਰੀ ਉਸ ਨੂੰ ਦੇਖਦੀ ਹੁੰਦੀ ਸੀ। ਜਦੋਂ ਅਸੀਂ ਕਿਤੇ ਜਾਂਦੇ ਸੀ ਤਾਂ ਉਹ ਕਹਿ ਦਿੰਦਾ ਸੀ ਕਿ ਮਾਤਾ ਜੀ, ਆਪਾਂ ਕਿਸੇ ਹੋਟਲ ਤੇ ਰੁਕਦੇ ਹਾਂ ਤੇ ਚਾਹ ਪੀਂਦੇ ਹਾਂ। ਮੇਰੀ ਸੱਸ ਵੀ ਉਸ ਨੂੰ ਬੜਾ ਪਿਆਰ ਕਰਨ ਲੱਗ ਪਈ ਸੀ, ਪੁੱਤ ਪੁੱਤ ਕਹਿ ਕੇ ਬੁਲਾਉਂਦੀ ਸੀ। ਉਹ ਉੱਥੇ ਚਾਹ ਪੀਣ ਸਾਨੂੰ ਵੀ ਨਾਲ ਬਿਠਾ ਲੈਂਦਾ ਤੇ ਪੈਸੇ ਆਪ ਹੀ ਦਿੰਦਾ। ਕਹਿ ਦਿੰਦਾ ਸੀ ਕਿ ਨਹੀਂ ਮੈਡਮ ਜੀ, ਤੁਸੀਂ ਪੈਸੇ ਨਹੀਂ ਦੇਣੇ, ਮੇਰੀ ਵੀ ਤਾਂ ਮਾਂ ਹੈ। ਮੈਂ ਚਾਹ ਪੀਤੀ, ਜੇ ਮਾਂ ਨੇ ਪੀਤੀ ਤਾਂ ਫਿਰ ਕੀ ਹੋਇਆ, ਪੈਸੇ ਮੈਂ ਦੇਊਂਗਾ। ਇਸ ਤਰ੍ਹਾਂ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਸਾਡੇ ਦਿਲ ਵਿੱਚ ਵਸਦਾ ਜਾ ਰਿਹਾ ਸੀ। ਇੱਕ ਦਿਨ ਬਹੁਤ ਮੀਂਹ ਪੈ ਰਿਹਾ ਸੀ। ਮੇਰੀ ਸੱਸ ਕਹਿਣ ਲੱਗੀ, ਪੁੱਤ ਅੱਜ ਚਾਹ ਨਾਲ ਪਕੌੜੇ ਖਾਣ ਨੂੰ ਬੜਾ ਦਿਲ ਕਰਦਾ। ਮੈਂ ਕਿਹਾ ਕੋਈ ਗੱਲ ਨਹੀਂ ਮੰਮੀ ਜੀ, ਬਣਾ ਲੈਂਦੇ ਹਾਂ ਪਕੌੜੇ। ਮੈਂ ਪਕੌੜੇ ਬਣਾਏ ਤੇ ਉਸ ਦਿਨ ਮੈਂ ਚਾਹ ਜਲਦੀ ਬਣਾ ਲਈ ਕਿਉਂਕਿ ਮੀਂਹ ਪੈਂਦਾ ਕਰਕੇ ਕੋਈ ਟਾਈਮ ਦਾ ਪਤਾ ਹੀ ਨਾ ਲੱਗਾ। ਜਦ ਮੈਂ ਡਰਾਈਵਰ ਦੇ ਕਮਰੇ ਵਿੱਚ ਉਸ ਨੂੰ ਚਾਹ ਤੇ ਪਕੌੜੇ ਦੇਣ ਗਈ, ਮੈਂ ਹਲਕਾ ਜਿਹਾ ਗੇਟ ਖੋਲ੍ਹ ਲਿਆ ਤਾਂ ਸਾਹਮਣੇ ਬੈੱਡ ਤੇ ਉਹ ਲੰਮਾ ਪਿਆ ਸੀ। ਗੇਟ ਵੱਲ ਉਸਦਾ ਸਿਰ ਸੀ ਤੇ ਉਹ ਫੋਨ ਦੇਖ ਰਿਹਾ ਸੀ। ਉਸ ਨੂੰ ਕੋਈ ਪਤਾ ਨਾ ਲੱਗਾ ਕਿ ਮੈਂ ਕਦੋਂ ਪਿੱਛੇ ਆ ਕੇ ਖਲੋ ਗਈ ਹਾਂ। ਉਹ ਫੋਨ ਤੇ ਅਸ਼ਲੀਲ ਫਿਲਮ ਦੇਖ ਰਿਹਾ ਸੀ। ਇੱਕ ਵਾਰ ਤਾਂ ਫਿਲਮ ਦੇਖ ਕੇ ਮੈਨੂੰ ਬੜੀ ਸੰਗ ਜਿਹੀ ਲੱਗੀ ਕਿ ਮੈਨੂੰ ਉਹ ਸੀਨ ਵਧੀਆ ਵੀ ਲੱਗ ਰਹੇ ਸੀ, ਪਰ ਉਹ ਸੀਨ ਇਹੋ ਜਿਹੇ ਸੀ ਕਿ ਮੈਂ ਉੱਥੇ ਰੁਕ ਕੇ ਦੇਖਣ ਲੱਗ ਪਈ। ਮੈਨੂੰ ਵੀ ਉਹ ਫਿਲਮ ਬੜੀ ਚੰਗੀ ਲੱਗਣ ਲੱਗ ਗਈ। ਬੜੇ ਰੋਮਾਂਟਿਕ ਸੀਨ ਸੀ ਉਸ ਫਿਲਮ ਦੇ ਤੇ ਨਾਲ ਨਾਲ ਉਹ ਡਰਾਈਵਰ ਆਪਣੇ ਪੇਟ ਦੇ ਨੀਚੇ ਖਾਰਸ਼ ਕਰ ਰਿਹਾ ਸੀ ਤੇ ਮੈਂ ਸਮਝ ਚੁੱਕੀ ਸੀ ਕਿ ਇਹ ਫਿਲਮ ਦੇਖ ਕੇ ਉਸਨੂੰ ਕੁਝ ਕੁਝ ਹੋ ਰਿਹਾ। ਮੈਂ ਉੱਥੇ ਦਸ ਮਿੰਟ ਖੜ੍ਹੀ ਰਹੀ ਤੇ ਉਹ ਫਿਲਮ ਦੇਖ ਕੇ ਮੈਨੂੰ ਵੀ ਬੜਾ ਸਰੂਰ ਜਿਹਾ ਚੜ੍ਹ ਗਿਆ ਸੀ। ਅੰਦਰੋਂ ਮੇਰਾ ਦਿਲ ਕਰਦਾ ਸੀ ਮੈਂ ਹੁਣ ਇਹ ਸਭ ਕੁਝ ਹੀ ਕਰ ਲਵਾਂ, ਪਰ ਮੇਰਾ ਘਰ ਵਾਲਾ ਤਾਂ ਮੇਰੇ ਕੋਲ ਨਹੀਂ ਸੀ। ਫਿਰ ਪਰ ਮੈਂ ਕਰਦੀ ਵੀ ਤਾਂ ਕਿਸ ਨਾਲ ਕਰਦੀ। ਬਸ ਮੈਂ ਆਪਣਾ ਮਨ ਸਮਝਾਇਆ ਤੇ ਫਿਰ ਮੈਂ ਦਰਵਾਜ਼ੇ ਦਾ ਕੁੰਡਾ ਖੜਕਾਇਆ, ਪਰ ਉਸਨੇ ਤਾਂ ਬਿਲਕੁਲ ਹੀ ਸ਼ਰਮ ਲਾਹ ਦਿੱਤੀ ਸੀ। ਮੈਨੂੰ ਦੇਖ ਕੇ ਫੋਨ ਬੰਦ ਨਾ ਕੀਤਾ ਤੇ ਕਹਿਣ ਲੱਗਾ, ਆਓ ਮੈਡਮ ਜੀ, ਅੰਦਰ ਲੰਘ ਆਓ, ਤੁਸੀਂ ਕਿੱਦਾਂ ਆਏ? ਮੈਂ ਕਿਹਾ ਮੈਂ ਤੁਹਾਨੂੰ ਚਾਹ ਦੇਣ ਆਈ ਸੀ। ਉਹ ਕਹਿੰਦਾ, ਚਾਹ ਦਾ ਤਾਂ ਹਜੇ ਟਾਈਮ ਨਹੀਂ ਹੋਇਆ। ਮੈਂ ਕਿਹਾ ਬਾਰਿਸ਼ ਪੈਂਦੀ ਕਰਕੇ ਮੈਂ ਪਕੌੜੇ ਬਣਾਏ ਸੀ ਤੇ ਚਾਹ ਵੀ ਜਲਦੀ ਬਣਾ ਲਈ। ਕਹਿੰਦਾ ਠੀਕ ਹੈ, ਲਿਆਓ ਜੀ।
ਮੈਂ ਉਸਦੇ ਫੋਨ ਵੱਲ ਦੇਖ ਕੇ ਕਿਹਾ ਕਿ ਇਹ ਤੁਸੀਂ ਕੀ ਦੇਖ ਰਹੇ ਹੋ, ਬੰਦ ਕਰੋ। ਉਹ ਕਹਿਣ ਲੱਗਾ, ਇਹ ਸਭ ਕੁਝ ਦੇਖ ਕੇ ਮੈਨੂੰ ਬੜਾ ਮਜ਼ਾ ਆਉਂਦਾ।
ਮੈਂ ਕਿਹਾ, ਅਸ਼ਲੀਲ ਫਿਲਮਾਂ ਨਹੀਂ ਦੇਖੀ।
ਵੇਖਣੀਆਂ ਚਾਹੀਦੀਆਂ, ਇਹ ਬੰਦੇ ਦਾ ਸੁਭਾਅ ਗੰਦਾ ਕਰ ਦਿੰਦੀਆਂ ਨੇ। ਉਹ ਕਹਿਣ ਲੱਗਾ, ਮੇਰੀ ਉਮਰ ਪੱਚੀ ਸਾਲ ਦੀ ਹੋ ਗਈ ਆ, ਅਜੇ ਤੱਕ ਕੋਈ ਰਿਸ਼ਤਾ ਨਹੀਂ ਆਇਆ। ਬਸ ਇਹ ਸਭ ਕੁਝ ਦੇਖ ਕੇ ਆਪਣਾ ਮਨ ਪਰਚਾ ਲਈਦਾ। ਜੇ ਕਿਤੇ ਵਿਆਹ ਹੋਇਆ ਹੁੰਦਾ ਫਿਰ ਤਾਂ ਆਪਣੇ ਆਪ ਹੀ ਮਨ ਪਰਚਾਇਆ ਜਾਂਦਾ, ਫਿਰ ਮੈਨੂੰ ਫਿਲਮ ਦੇਖਣ ਦੀ ਕੀ ਲੋੜ ਸੀ? ਮੈਂ ਉਸ ਨੂੰ ਕਿਹਾ, ਤੁਹਾਡਾ ਵਿਆਹ ਨਹੀਂ ਹੋਇਆ? ਤੁਸੀਂ ਤਾਂ ਪਛਤਾਉਂਦੇ ਹੋ ਤੇ ਮੇਰਾ ਵਿਆਹ ਹੋਇਆ, ਮੇਰਾ ਘਰ ਵਾਲਾ ਮੈਨੂੰ ਛੱਡ ਕੇ ਚਲਿਆ ਗਿਆ, ਉਹਦੀ ਵੀ ਮਜਬੂਰੀ ਸੀ ਤੇ ਮੈਂ ਉਹਦੇ ਬਗੈਰ ਮਰ ਮਰ ਕੇ ਦਿਨ ਕੱਟ ਰਹੀ ਹਾਂ। ਉਹ ਕਹਿੰਦਾ, ਮੈਡਮ ਜੀ, ਇਹ ਫਿਲਮ ਦੇਖ ਕੇ ਤਾਂ ਤੁਹਾਡਾ ਵੀ ਮਨ ਬਦਲ ਗਿਆ ਹੋਣਾ।
ਤੁਹਾਨੂੰ ਵੀ ਆਪਣੇ ਘਰ ਵਾਲੇ ਦੀ ਯਾਦ ਸਤਾ ਰਹੀ ਹੋਣੀ ਆ।
ਮੈਂ ਇੱਕ ਠੰਡਾ ਜਿਹਾ ਹੌਂਕਾ ਭਰਿਆ ਤੇ ਸੱਚੀ ਮੈਨੂੰ ਇਸ ਟਾਈਮ ਉਸ ਦੀ ਯਾਦ ਬਹੁਤ ਹੀ ਸਤਾ
ਹਾਂ। ਮੇਰੇ ਇੰਨਾ ਕਹਿਣ ਦੀ ਦੇਰ ਸੀ, ਉਸਨੇ ਮੇਰੀ ਬਾਂਹ ਫੜ
ਲਈ। ਕਹਿਣ ਲੱਗਾ ਕਿ ਜੇਕਰ ਆਪਾਂ ਦੋਨੋਂ ਹੀ ਦਿਲ ਦੀਆਂ ਰੀਝਾਂ ਪੂਰੀਆਂ ਕਰ ਲਈਏ ਤੇ ਕਿੰਨਾ ਚੰਗਾ ਹੋਵੇਗਾ। ਮੈਂ ਵੀ ਇਕੱਲਾ ਹਾਂ ਤੇ ਤੁਸੀਂ ਵੀ ਇਕੱਲੇ ਹੋ, ਆਪਾਂ ਇਹ ਗੱਲ ਦੀ ਭਿਣਕ ਕਿਸੇ ਨੂੰ ਨਹੀਂ ਲੱਗਣ ਦਿੰਦੇ। ਉਹ ਮੈਨੂੰ ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਉਸ ਦੀਆਂ ਗੱਲਾਂ ਨੇ ਤਾਂ ਮੈਨੂੰ ਕੀਲ ਕੇ ਰੱਖ ਲਿਆ, ਕਿਉਂਕਿ ਆਪਣੇ ਘਰ ਵਾਲੇ ਤੋਂ ਬਿਨਾਂ ਮੈਨੂੰ ਵੀ ਹੁਣ ਬੜਾ ਔਖਾ ਜਿਹਾ ਲੱਗਦਾ ਸੀ। ਮੇਰੇ ਅੰਦਰਲੀ ਜਵਾਨੀ ਠਾਠਾਂ ਮਾਰ-ਮਾਰ ਕੇ ਬਾਹਰ ਆ ਰਹੀ ਸੀ ਤੇ ਉਸਦਾ ਐਸਾ ਭੂਤ ਸਵਾਰ ਮੇਰੇ ਤੇ ਚੜ੍ਹਿਆ, ਮੈਂ ਉਸ ਨੂੰ ਪਲਾਂ ਵਿੱਚ ਹੀ ਹਾਂ ਕਰ ਦਿੱਤੀ। ਮੈਂ ਉਸ ਨੂੰ ਕਿਹਾ, ਠੀਕ ਹੈ, ਮੈਂ ਪੰਜਾਂ ਮਿੰਟਾਂ ਵਿੱਚ ਆਈ। ਮੈਂ ਮੰਮੀ ਨੂੰ ਕਹਿ ਕੇ ਆਉਣੀ ਆ ਕਿ ਮੈਂ ਬਾਹਰਲੇ ਵਿਹੜੇ ਦੀ ਸਫਾਈ ਕਰਦੀ ਹਾਂ, ਨਹੀਂ ਤਾਂ ਐਵੇਂ ਉਹ ਆਵਾਜ਼ਾਂ ਮਾਰੀ ਜਾਣਗੇ ਤੇ ਫਿਰ ਆਪਾਂ ਬੇਫਿਕਰ ਹੋ ਕੇ ਆਪਣੇ ਦਿਲ ਦੀ ਰੀਝ ਪੂਰੀ ਕਰਾਂਗੇ। ਉਹ ਕਹਿਣ ਲੱਗਾ, ਠੀਕ ਹੈ, ਮੈਂ ਓਨਾ ਟਾਈਮ ਚਾਹ ਤੇ ਪਕੌੜੇ ਖਾ ਲਵਾਂ। ਮੈਂ ਆਪਣੀ ਸੱਸ ਨੂੰ ਬਹਾਨਾ ਮਾਰ ਕੇ ਉਸਦੇ ਕੋਲੋਂ ਆ ਗਈ। ਮੇਰੇ ਆਉਂਦਿਆਂ ਤੱਕ ਉਸਨੇ ਚਾਹ ਪੀ ਲਈ ਸੀ ਤੇ ਮੇਰੇ ਇੰਤਜ਼ਾਰ ਵਿੱਚ ਬੈਠਾ ਸੀ। ਮੈਨੂੰ ਦੇਖ ਕੇ ਉਸਨੇ ਦੋਨੋਂ ਦੋਨੋਂ ਹੀ ਬਾਹਾਂ ਫੈਲਾ ਲਈਆਂ ਤੇ ਮੈਨੂੰ ਆਪਣੇ ਕਲਾਮੇ ਵਿੱਚ ਭਰ ਲਿਆ। ਮੈਨੂੰ ਵੀ ਉਸਦੀ ਹਿੱਕ ਨਾਲ ਲੱਗ ਕੇ ਬੜਾ ਨਿੱਘ ਜਿਹਾ ਮਹਿਸੂਸ ਹੋਇਆ। ਫਿਰ ਉਸਨੇ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਗੱਲਾਂ ਕਰਦਿਆਂ ਕਰਦਿਆਂ ਪਤਾ ਹੀ ਨਾ ਲੱਗਿਆ ਕਿ ਕਦੋਂ ਉਸਦਾ ਮੂਡ ਬਣ ਗਿਆ ਤੇ ਫਿਰ ਅਸੀਂ ਦੋਨਾਂ ਨੇ ਕੁਝ ਹੀ ਪਲਾਂ ਦੇ ਵਿੱਚ ਆਪਣੇ ਦਿਲ ਦੀ ਰੀਝ ਪੂਰੀ ਕਰ ਲਈ। ਸਾਨੂੰ ਦੋਨਾਂ ਨੂੰ ਬੜਾ ਵਧੀਆ ਲੱਗ ਰਿਹਾ ਸੀ। ਮੈਨੂੰ ਵੀ ਉਸ ਨਾਲ ਇਹ ਸਭ ਕੁਝ ਕਰਕੇ ਬੜਾ ਮਜ਼ਾ ਆਇਆ ਸੀ ਤੇ ਉਸ ਦਿਨ ਬਾਰਿਸ਼ ਵੀ ਹਲਕੀ ਹਲਕੀ ਹੋ ਰਹੀ ਸੀ, ਹਟਣ ਦਾ ਨਾਮ ਨਹੀਂ ਲੈ ਰਹੀ ਸੀ। ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ ਤੇ ਉਹ ਆ ਕੇ ਮੇਰੀ ਸੱਸ ਕੋਲ ਬੈਠ ਗਿਆ। ਕਹਿਣ ਲੱਗਾ, ਮਾਤਾ ਜੀ, ਅੱਜ ਤਾਂ ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ, ਮੈਨੂੰ ਤਾਂ ਫਿਕਰ ਲੱਗਿਆ ਹੋਇਆ ਕਿ ਮੈਂ ਕਿਵੇਂ ਘਰ ਜਾਊਂਗਾ। ਮੇਰੀ ਸੱਸ ਕਹਿਣ ਲੱਗੀ, ਪੁੱਤ ਤੂੰ ਮੋਟਰਸਾਈਕਲ ਤੇ ਆਇਆ ਤੇ ਉੱਪਰੋਂ ਮੌਸਮ ਵੀ ਠੰਡਾ ਹੋ ਗਿਆ, ਤੂੰ ਏਦਾਂ ਕਰ, ਆਪਣੇ ਘਰ ਫੋਨ ਕਰ ਦੇ, ਅੱਜ ਦੀ ਰਾਤ ਇੱਥੇ ਹੀ ਰੁਕ ਜਾ। ਮੇਰੀ ਸੱਸ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਨੂੰ ਤਾਂ ਦੋਵਾਂ ਨੂੰ ਜਿਵੇਂ ਚਾਅ ਜਿਹਾ ਚੜ੍ਹ ਗਿਆ।
ਫਿਰ ਉਸਨੇ ਮੇਰੀ ਸੱਸ ਨੂੰ ਗਲਵੱਕੜੀ ਪਾਈ ਤੇ ਕਹਿਣ ਲੱਗਾ, ਠੀਕ ਆ, ਅੱਜ ਮੈਂ ਇਸ ਮਾਂ ਦੇ ਕੋਲ ਹੀ ਰਾਤ ਰਹਾਂਗਾ। ਉਹ ਮੂੰਹ ਦਾ ਬੜਾ ਹੀ ਮਿੱਠਾ ਸੀ। ਉਹ ਗੱਲੀਂ ਬਾਤੀਂ ਹਰ ਕਿਸੇ ਨੂੰ ਆਪਣਾ ਬਣਾ ਲੈਂਦਾ ਸੀ। ਉਹ ਸਾਰਿਆਂ ਦਾ ਬੜਾ ਮੋਹ ਕਰਦਾ ਹੁੰਦਾ ਸੀ। ਮੇਰੀ ਸੱਸ ਨਾਲ ਕਾਫੀ ਟਾਈਮ ਉਹ ਗੱਲਾਂ ਕਰਦਾ ਰਿਹਾ ਤੇ ਫਿਰ ਕਹਿਣ ਲੱਗਾ, ਠੀਕ ਹੈ ਮਾਂ ਜੀ, ਹੁਣ ਮੈਂ ਆਪਣੇ ਕਮਰੇ ਵਿੱਚ ਜਾ ਰਿਹਾ। ਤੇ ਆਪਣੇ ਕਮਰੇ ਵਿੱਚ ਜਾਣ ਤੋਂ ਪਹਿਲਾਂ ਉਹ ਮੈਨੂੰ ਕਹਿ ਗਿਆ ਸੀ ਕਿ ਮੈਡਮ ਜੀ, ਅੱਖ ਬਚਾ ਕੇ ਮੇਰੇ ਕੋਲ ਆ ਜਾਇਓ, ਮੈਂ ਦਰਵਾਜ਼ਾ ਖੁੱਲ੍ਹਾ ਰੱਖਾਂਗਾ। ਮੈਂ ਕਿਹਾ ਠੀਕ ਹੈ। ਉਹ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ ਤੇ ਮੈਂ ਰਾਤ ਨੂੰ ਆਪਣੀ ਸੱਸ ਨੂੰ ਦਵਾਈ ਦਿੱਤੀ। ਦਵਾਈ ਖਾਣ ਤੋਂ ਬਾਅਦ ਉਹ ਬੜੀ ਜਲਦੀ ਸੌਂ ਜਾਂਦੀ ਸੀ। ਜਦੋਂ ਉਹ ਸੌਂ ਗਈ ਤਾਂ ਮੈਂ ਉਸ ਡਰਾਈਵਰ ਕੋਲ ਬਾਹਰਲੇ ਕਮਰੇ ਵਿੱਚ ਚਲੀ ਗਈ। ਉਹ ਪਹਿਲਾਂ ਹੀ ਬੜਾ ਉਤਾਵਲਾ ਹੋਇਆ ਬੈਠਾ ਸੀ। ਉਸਨੇ ਮੈਨੂੰ ਰੱਜ ਕੇ ਪਿਆਰ ਕੀਤਾ। ਅਸੀਂ ਦੋਨਾਂ ਨੇ ਆਪਣੀ ਪਿਆਸ ਬੁਝਾਈ। ਅਸੀਂ ਤਕਰੀਬਨ ਬਾਰਾਂ ਵਜੇ ਤੱਕ ਇੱਕ ਦੂਜੇ ਨੂੰ ਮਜ਼ਾ ਦਿੰਦੇ ਰਹੇ। ਬਾਰਾਂ ਵਜੇ ਫਿਰ ਮੈਂ ਆਪਣੀ ਸੱਸ ਦੇ ਕੋਲ ਆ ਕੇ ਸੌਂ ਗਈ, ਪਰ ਰੱਬ ਦਾ ਸ਼ੁਕਰ ਉਦੋਂ ਤੱਕ ਮੇਰੀ ਸੱਸ ਹਜੇ ਸੁੱਤੀ ਹੀ ਪਈ ਸੀ। ਬਸ ਫਿਰ ਇਹ ਸਿਲਸਿਲਾ ਸਾਡਾ ਹਰ ਰੋਜ਼ ਦਾ ਚੱਲਦਾ ਰਿਹਾ। ਮੇਰੇ ਘਰ ਵਾਲਾ ਮੈਨੂੰ ਮੇਰੀ ਸੱਸ ਦੇ ਇਲਾਜ ਲਈ ਪੈਸੇ ਭੇਜਦਾ ਸੀ। ਮੈਂ ਉਸਨੂੰ ਝੂਠ ਬੋਲ ਦਿੰਦੀ ਸੀ ਕਿ ਮੰਮੀ ਦੀ ਦਵਾਈ ਮਹਿੰਗੀ ਆਉਂਦੀ ਆ। ਅਸੀਂ ਤੀਜੇ ਚੌਥੇ ਦਿਨ ਮੇਰੀ ਸੱਸ ਨੂੰ ਹਸਪਤਾਲ ਲੈ ਕੇ ਜਾਂਦੇ। ਅਸੀਂ ਉਸਨੂੰ ਦਵਾਈ ਦਵਾਉਣ ਤੋਂ ਬਾਅਦ ਇੱਕ ਹਸਪਤਾਲ ਵਿੱਚ ਹੀ ਲੰਮੇ ਪਾ ਦਿੰਦੇ ਤੇ ਕਹਿ ਦਿੰਦੇ ਸੀ ਕਿ ਡਾਕਟਰਾਂ ਨੇ ਕਿਹਾ ਕਿ ਇਹ ਦਵਾਈ ਪਾ ਕੇ ਦੋ ਘੰਟੇ ਆਰਾਮ ਕਰਨਾ ਹੈ। ਅਸੀਂ ਬਾਹਰ ਬੈਠਦੇ ਹਾਂ। ਅਸੀਂ ਉੱਥੇ ਬਾਹਰ ਘੁੰਮਦੇ ਫਿਰਦੇ, ਅਯਾਸ਼ੀਆਂ ਕਰਦੇ। ਅਸੀਂ ਹੁਣ ਦੁਨੀਆ ਨੂੰ ਹੀ ਭੁੱਲ ਗਏ ਸੀ। ਆਪਣੇ ਆਪ ਵਿੱਚ ਮਸਤ ਰਹਿਣ ਲੱਗ ਪਏ ਸੀ। ਮੈਂ ਆਪਣੇ ਘਰ ਵਾਲੇ ਦੇ ਭੇਜੇ ਪੈਸਿਆਂ ਤੇ ਖੂਬ ਐਸ਼ ਕਰਦੀ ਸੀ ਤੇ ਉਸ ਨੂੰ ਵੀ ਐਸ਼ ਕਰਾਉਂਦੀ ਸੀ। ਅਸੀਂ ਦੋਨੋਂ ਬਹੁਤ ਹੀ ਖੁਸ਼ ਸੀ। ਤਿੰਨ ਕੁ ਮਹੀਨਿਆਂ ਬਾਅਦ ਮੇਰੇ ਘਰ ਵਾਲਾ ਛੁੱਟੀ ਆਇਆ ਤੇ ਮੈਨੂੰ ਦੱਸ ਕੇ ਨਹੀਂ ਆਇਆ ਸੀ। ਚੁੱਪ ਚਪੀਤੇ ਹੀ ਆ ਗਿਆ। ਕਹਿਣ ਲੱਗਾ, ਮੇਰੀ ਡਿਊਟੀ ਇੱਥੇ ਨੇੜੇ ਸੀ, ਮੈਂ ਸੋਚਿਆ ਘਰ ਗੇੜਾ ਕੱਢ ਆਉਣਾ। ਜਦੋਂ ਮੇਰਾ ਘਰ ਵਾਲਾ ਆਇਆ, ਮੈਂ ਬਹੁਤ ਖੁਸ਼ ਹੋਈ। ਉਸ ਨੂੰ ਗਲਵੱਕੜੀ ਪਾ ਕੇ ਮਿਲੀ। ਉਹ ਇੱਕ ਰਾਤ ਘਰ ਲਾ ਕੇ ਗਿਆ। ਉਸ ਰਾਤ ਅਸੀਂ ਦੋਨਾਂ ਨੇ ਬਹੁਤ ਪਿਆਰ ਕੀਤਾ, ਪਰ ਮੇਰੇ ਜਿਸਮ ਤੇ ਜੋ ਡਰਾਈਵਰ ਨੇ ਨਿਸ਼ਾਨ ਪਾਏ ਸੀ, ਉਹ ਦੇਖ ਕੇ ਮੇਰਾ ਘਰ ਵਾਲਾ ਮੈਨੂੰ ਸਵਾਲ ਜਵਾਬ ਕਰਨ ਲੱਗਾ। ਮੈਂ ਉਸ ਨੂੰ ਬਹਾਨਾ ਮਾਰ ਦਿੱਤਾ ਕਿ ਮੇਰਾ ਖੂਨ ਬੜਾ ਸੰਘਣਾ ਹੋਇਆ ਪਿਆ, ਮੈਂ ਇਸ ਪ੍ਰੋਬਲਮ ਦੀ ਦਵਾਈ ਖਾ ਰਹੀ ਹਾਂ। ਡਾਕਟਰ ਨੇ ਦੱਸਿਆ ਕਿ ਖੂਨ ਸੰਘਣਾ ਹੋਣ ਕਰਕੇ ਹੀ ਤੁਹਾਡੇ ਸਰੀਰ ਤੇ ਨਿਸ਼ਾਨ ਪੈ ਜਾਂਦੇ ਨੇ। ਪਰ ਮੈਨੂੰ ਲੱਗ ਰਿਹਾ ਸੀ ਮੇਰੇ ਘਰ ਵਾਲੇ ਨੂੰ ਜਿਵੇਂ ਮੇਰੇ ਤੇ ਸ਼ੱਕ ਹੋ ਗਿਆ ਹੋਵੇ, ਪਰ ਉਹ ਮੇਰੇ ਨਾਲ ਫਿਰ ਵੀ ਬੜਾ ਵਧੀਆ ਗੱਲਾਂ ਬਾਤਾਂ ਕਰਦਾ ਰਿਹਾ। ਮੈਨੂੰ ਲੱਗਿਆ ਕਿ ਸ਼ਾਇਦ ਇਹ ਮੇਰਾ ਵਹਿਮ ਸੀ। ਅਗਲੇ ਦਿਨ ਵੀ ਉਹ ਬੜੇ ਪਿਆਰ ਨਾਲ ਸਾਨੂੰ ਮਿਲ ਕੇ ਆਪਣੀ ਡਿਊਟੀ ਤੇ ਵਾਪਸ ਚਲਾ ਗਿਆ। ਮੈਂ ਵੀ ਬੇਫਿਕਰ ਹੋ ਗਈ ਸੀ ਕਿ ਮੇਰੇ ਘਰ ਵਾਲੇ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਲੱਗਿਆ। ਤੇ ਉਸ ਤੋਂ ਬਾਅਦ ਫਿਰ ਮੈਂ ਆਨੀ ਬਹਾਨੀ ਡਰਾਈਵਰ ਨਾਲ ਜਾਂਦੀ ਅਤੇ ਅਸੀਂ ਸ਼ਹਿਰ ਹੋਟਲਾਂ ਵਿੱਚ ਕਾਫੀ ਟਾਈਮ ਇਕੱਠਿਆਂ ਬਿਤਾ ਕੇ ਆਉਂਦੇ ਹੁੰਦੇ।
ਉੱਥੇ ਖੂਬ ਮਜ਼ੇ ਲੈਂਦੇ। ਮੇਰੀ ਸੱਸ ਮੈਨੂੰ ਪੁੱਛਦੀ ਤਾਂ ਮੈਂ ਕਹਿ ਦਿੰਦੀ ਸੀ ਕਿ ਇਹਨਾਂ ਦੇ ਦਫ਼ਤਰ ਦੇ ਕੰਮ ਵਿੱਚ ਮੈਨੂੰ ਆਉਣਾ ਜਾਣਾ ਪੈਂਦਾ, ਕਿਉਂਕਿ ਹੁਣ ਇਹਨਾਂ ਦਾ ਰੈਂਕ ਵਧਣਾ ਹੈ, ਮੈਨੂੰ ਇੱਧਰੋਂ ਕਾਫੀ ਸਾਰੇ ਪ੍ਰੂਫ ਇਕੱਠੇ ਕਰਨੇ ਪੈਣਗੇ। ਮੈਂ ਆਪਣੀ ਸੱਸ ਨੂੰ ਇਸ ਤਰ੍ਹਾਂ ਗੱਲਾਂ ਵਿੱਚ ਟਾਲ ਦਿੰਦੀ ਸੀ। ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਮੇਰੇ ਘਰ ਵਾਲੇ ਨੂੰ ਘਰੋਂ ਗਏ ਨੂੰ ਚਾਰ ਮਹੀਨੇ ਹੋ ਗਏ ਸੀ। ਜੇ ਕਿਤੇ ਮੈਂ ਉਸਨੂੰ ਪੁੱਛਦੀ ਕਿ ਤੁਸੀਂ ਛੁੱਟੀ ਨਹੀਂ ਆਉਣਾ, ਤਾਂ ਉਹ ਕਹਿ ਦਿੰਦਾ ਸੀ ਕਿ ਮੈਂ ਹੁਣ ਦੋ ਮਹੀਨੇ ਬਾਅਦ ਛੁੱਟੀ ਆਵਾਂਗਾ ਤੇ ਫਿਰ ਘਰ ਦੋ ਤਿੰਨ ਮਹੀਨੇ ਲਾ ਕੇ ਹੀ ਜਾਵਾਂਗਾ। ਇੱਕ ਪਾਸੇ ਤਾਂ ਮੈਂ ਖੁਸ਼ ਹੋ ਜਾਂਦੀ ਸੀ ਕਿ ਮੇਰੇ ਘਰ ਵਾਲਾ ਆਵੇਗਾ ਤੇ ਉਹਦੇ ਨਾਲ ਮੈਂ ਘੁੰਮਾਂ ਫਿਰਾਂਗੀ, ਪਰ ਦੂਜੇ ਪਲ ਝੱਟ ਹੀ ਮੇਰਾ ਮਨ ਉਦਾਸ ਵੀ ਹੋ ਜਾਂਦਾ ਕਿ ਮੇਰੇ ਕੋਲ ਹੁਣ ਡਰਾਈਵਰ ਦੇ ਨਾਲ ਮੌਜ ਮਸਤੀ ਨਹੀਂ ਕੀਤੀ ਜਾਣੀ। ਮੈਂ ਡਰਾਈਵਰ ਨੂੰ ਇਹ ਗੱਲ ਦੱਸੀ ਤਾਂ ਉਹ ਮੈਨੂੰ ਕਹਿਣ ਲੱਗਾ, ਤੇਰੇ ਘਰ ਵਾਲਾ ਅਜੀਤ ਦੋ ਮਹੀਨੇ ਨਹੀਂ ਆਉਂਦਾ, ਓਨਾ ਟਾਈਮ ਤਾਂ ਆਪਾਂ ਇੱਕ ਦੂਜੇ ਨਾਲ ਖੁੱਲ੍ਹ ਕੇ ਪਿਆਰ ਕਰੀਏ। ਮੈਂ ਕਿਹਾ, ਹਾਂ, ਇਹ ਵੀ ਤੇਰੀ ਗੱਲ ਸਹੀ ਆ। ਮੈਂ ਆਪਣੀ ਸੱਸ ਨੂੰ ਹੁਣ ਗਲਤ ਦਵਾਈਆਂ ਦੇਣ ਲੱਗ ਪਈ ਸੀ। ਜੋ ਉਸਦੀ ਰਾਤ ਵਾਲੀ ਦਵਾਈ ਸੀ, ਉਸ ਨੂੰ ਉਸ ਨਾਲ ਨੀਂਦ ਆਉਂਦੀ ਸੀ ਤੇ ਮੈਂ ਉਹ ਦਵਾਈ ਉਸ ਨੂੰ ਸਵੇਰੇ ਦੇਣ ਲੱਗ ਪਈ ਤੇ ਉਹ ਸਾਰਾ ਦਿਨ ਸੁੱਤੀ ਰਹਿੰਦੀ ਤੇ ਮੈਂ ਡਰਾਈਵਰ ਨਾਲ ਦਿਨੇ ਹੀ ਕੰਮ ਚਲਾ ਲੈਂਦੀ ਸੀ। ਕਿਉਂ ਮੈਂ ਬੇ ਕਿਉਂਕਿ ਮੈਂ ਤਾਂ ਬੇਫਿਕਰ ਸੀ, ਸਾਡੇ ਘਰ ਕੋਈ ਆਉਂਦਾ ਜਾਂਦਾ ਵੀ ਨਹੀਂ ਸੀ। ਇੱਕ ਦਿਨ ਮੈਂ ਤੇ ਡਰਾਈਵਰ ਅਸੀਂ ਬਾਹਰਲੇ ਕਮਰੇ ਵਿੱਚ ਦੋਨੋਂ ਪਏ ਸੀ। ਅਸੀਂ ਇੱਕ ਦੂਜੇ ਵਿੱਚ ਇੰਨਾ ਗਵਾਚੇ ਹੋਏ ਸੀ ਤੇ ਅਸੀਂ ਮਜ਼ੇ ਲੈ ਰਹੇ ਸੀ। ਪਤਾ ਹੀ ਨਾ ਲੱਗਾ ਕਦੋਂ ਮੇਰਾ ਘਰ ਵਾਲਾ ਆ ਗਿਆ। ਉਸਨੇ ਦਰਵਾਜ਼ਾ ਖੜਕਾਇਆ, ਮੈਂ ਅੰਦਰ ਸੀ ਤੇ ਸਾਨੂੰ ਸਾਨੂੰ ਨਹੀਂ ਪਤਾ ਸੀ ਕਿ ਕੌਣ ਹੈ। ਬਾਹਰ ਡਰਾਈਵਰ ਨੇ ਫਟਾਫਟ ਕੱਪੜੇ ਪਾਏ ਤੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਮੇਰਾ ਘਰ ਵਾਲਾ ਸੀ। ਜਦੋਂ ਉਹ ਡਰਾਈਵਰ ਨੂੰ ਧੱਕਾ ਦੇ ਕੇ ਕਮਰੇ ਅੰਦਰ ਦਾਖਲ ਹੋਇਆ ਤਾਂ ਸਾਹਮਣੇ ਮੈਂ ਇਸ ਹਾਲਾਤ ਹਾਲਤ ਵਿੱਚ ਪਈ ਸੀ ਕਿ ਉਹ ਮੈਨੂੰ ਦੇਖਦਿਆਂ ਹੀ ਸਮਝ ਗਿਆ ਕਿ ਇੱਥੇ ਕੀ ਚੱਲ ਰਿਹਾ ਸੀ। ਉਹਨੇ ਤਾਂ ਸਾਨੂੰ ਉੱਪਰੋਂ ਫੜ ਲਿਆ ਸੀ। ਹੁਣ ਮੇਰੇ ਕੋਲ ਬੋਲਣ ਲਈ ਕੁਝ ਵੀ ਨਹੀਂ ਬਚਿਆ ਸੀ। ਉਹਨੇ ਸਾਨੂੰ ਦੋਨਾਂ ਨੂੰ ਬਹੁਤ ਕੁੱਟਿਆ ਤੇ ਫਿਰ ਉਹ ਸਾਨੂੰ ਦੋਨਾਂ ਨੂੰ ਆਪਣੀ ਸੱਸ ਦੇ ਕਮਰੇ ਵਿੱਚ ਲੈ ਗਿਆ। ਉਸ ਨੂੰ ਉਠਾਇਆ, ਪਾਣੀ ਪਿਲਾਇਆ ਤੇ ਫਿਰ ਸਾਡੀ ਸਾਰੀ ਸੱਚਾਈ ਦੱਸੀ। ਮੇਰੀ ਸੱਸ ਮੇਰੀ ਸੱਚਾਈ ਸੁਣ ਕੇ ਭੁੱਬਾਂ ਮਾਰ ਕੇ ਰੋਣ ਲੱਗੀ ਤੇ ਮੇਰੇ ਘਰ ਵਾਲੇ ਨੇ ਮੇਰੇ ਮਾਂ-ਬਾਪ ਨੂੰ ਵੀ ਉੱਥੇ ਹੀ ਬੁਲਾ ਲਿਆ ਸੀ। ਉਹਨੇ ਮੇਰੇ ਅਤੇ ਡਰਾਈਵਰ ਦੀ ਵੀਡੀਓ ਵੀ ਬਣਾ ਲਈ ਸੀ। ਮੈਂ ਜਿਸ ਹਾਲਤ ਵਿੱਚ ਪਈ ਸੀ, ਉਹ ਹਾਲਤ ਵਿੱਚ ਮੈਨੂੰ ਮੇਰੇ ਮਾਂ-ਬਾਪ ਵੇਖ ਨਹੀਂ ਸਕਦੇ ਸੀ। ਉਹ ਮੈਨੂੰ ਲਾਹਨਤਾਂ ਪਾਉਣ ਲੱਗੇ ਤੇ ਮੇ ਤੇ ਮੈਂ ਸਾਰਿਆਂ ਦੇ ਸਾਹਮਣੇ ਸਿਰ ਝੁਕਾਈ ਬੈਠੀ ਸੀ ਤੇ ਹੱਥ ਜੋੜ ਰਹੀ ਸੀ। ਮੈਨੂੰ ਮੇਰੀ ਸੱਸ ਕਹਿਣ ਲੱਗੀ, ਮੇਰੇ ਪੁੱਤ ਨੇ ਤੈਨੂੰ ਇੰਨੀ ਖੁੱਲ੍ਹ ਦਿੱਤੀ ਤੇ ਖੁੱਲ੍ਹਾ ਪੈਸਾ ਦਿੱਤਾ ਕਿ ਤੂੰ ਆਰਾਮ ਦੀ ਜ਼ਿੰਦਗੀ ਜੀ ਸਕੇ, ਪਰ ਤੂੰ ਉਸ ਦੀ ਖੁੱਲ੍ਹ ਦਾ ਨਜਾਇਜ਼ ਫਾਇਦਾ ਉਠਾਇਆ, ਉਸਦੇ ਪੈਸੇ ਦੀ ਬਰਬਾਦੀ ਕੀਤੀ ਤੇ ਡਰਾਈਵਰ ਨਾਲ ਯਾਰੀਆਂ ਲਾ ਕੇ ਬੈਠ ਗਈ। ਕੀ ਕਮੀ ਸੀ ਮੇਰੇ ਪੁੱਤ ਵਿੱਚ ਤੇ ਕੀ ਕਮੀ ਰਹਿ ਗਈ ਸੀ ਉਸਦੇ ਪਿਆਰ ਵਿੱਚ?
ਮੇਰੇ ਮਾਂ-ਬਾਪ ਕਹਿਣ ਲੱਗੇ, ਤੂੰ ਸਾਡੀ ਇੱਜ਼ਤ ਮਿੱਟੀ ਵਿੱਚ ਰੋਲ ਕੇ ਰੱਖ ਦਿੱਤੀ ਤੇ ਅਸੀਂ ਅੱਜ ਤੋਂ ਬਾਅਦ ਤੇਰੇ ਨਾਲ ਸਾਰੇ ਰਿਸ਼ਤੇ ਖਤਮ ਕਰਦੇ ਹਾਂ। ਮੈਨੂੰ ਬਹੁਤ ਦੁੱਖ ਹੋ ਰਿਹਾ ਸੀ ਕਿਉਂਕਿ ਮੈਂ ਇੰਨਾ ਪਿਆਰ ਕਰਨ ਵਾਲੇ ਮਾਂ-ਬਾਪ ਗਵਾ ਲਏ ਤੇ ਮੇਰੀ ਹਰ ਰੀਝ ਪੂਰੀ ਕਰਨ ਵਾਲਾ, ਮੇਰੇ ਸਾਹਾਂ ਵਿੱਚ ਸਾਹ ਲੈਣ ਵਾਲਾ ਪਤੀ ਮੈਂ ਉਹ ਵੀ ਗਵਾ ਲਿਆ। ਮੇਰਾ ਘਰ ਵਾਲਾ ਅਤੇ ਮੇਰੇ ਮਾਂ-ਬਾਪ ਨੇ ਇਹ ਫੈਸਲਾ ਕੀਤਾ ਕਿ ਜੇਕਰ ਤੈਨੂੰ ਡਰਾਈਵਰ ਜ਼ਿਆਦਾ ਹੀ ਚੰਗਾ ਲੱਗਦਾ, ਜ਼ਿਆਦਾ ਪਸੰਦ ਹੈ, ਤਾਂ ਅਸੀਂ ਤੈਨੂੰ ਇਸ ਦੇ ਨਾਲ ਹੀ ਤੋਰ ਦਿੰਦੇ ਹਾਂ। ਮੇਰਾ ਘਰ ਵਾਲਾ ਮੈਨੂੰ ਅਤੇ ਮੇਰੇ ਮਾਂ-ਬਾਪ ਨੂੰ ਲੈ ਕੇ ਕਚਹਿਰੀ ਵਿੱਚ ਚਲਾ ਗਿਆ, ਜਿੱਥੇ ਸਾਡਾ ਵੱਡੀ ਜਨਵਰੀ ਨੂੰ ਤਲਾਕ ਹੋ ਗਿਆ ਤੇ ਮੇਰੇ ਮਾਪਿਆਂ ਨੇ ਤੇ ਮੇਰੇ ਸਹੁਰਿਆਂ ਨੇ ਮੈਨੂੰ ਡਰਾਈਵਰ ਦੇ ਨਾਲ ਹੀ ਤੋਰ ਦਿੱਤਾ। ਜਦ ਮੈਂ ਡਰਾਈਵਰ ਕੇ ਘਰ ਜਾ ਕੇ ਦੇਖਿਆ ਤਾਂ ਉਹਨਾਂ ਦਾ ਘਰ ਬਿਲਕੁਲ ਹੀ ਗਰੀਬ ਸੀ। ਉਹਨਾਂ ਦੇ ਸਿਰਫ ਦੋ ਹੀ ਕਮਰੇ ਸੀ ਤੇ ਕੱਚਾ ਵਿਹੜਾ ਸੀ। ਮੈਂ ਡਰਾਈਵਰ ਦੇ ਨਾਲ ਰਹਿ ਤਾਂ ਰਹੀ ਹਾਂ ਕਿਉਂਕਿ ਮੈਂ ਹੋਰ ਕਰਦੀ ਵੀ ਕੀ ਤੇ ਕਿੱਥੇ ਜਾਂਦੀ। ਸਭ ਨੇ ਮੈਨੂੰ ਠੁਕਰਾ ਦਿੱਤਾ ਸੀ ਤੇ ਮੈਨੂੰ ਆਖਰ ਉਸ ਡਰਾਈਵਰ ਦੇ ਨਾਲ ਰਹਿੰਦੀ ਨੂੰ ਛੇ ਸਾਲ ਹੋ ਚੁੱਕੇ ਨੇ, ਨਾ ਤਾਂ ਮੇਰੇ ਕੋਈ ਬੱਚਾ ਹੋਇਆ ਤੇ ਮੈਂ ਆਪਣੀ ਜ਼ਿੰਦਗੀ ਦੀ ਬਸ ਕੱਟ ਹੀ ਰਹੀ ਹਾਂ ਕਿਉਂਕਿ ਮੈਂ ਹਰ ਸੁੱਖ ਸਹੂਲਤ ਵਿੱਚ ਪਲ ਕੇ ਵੱਡੀ ਹੋਈ ਸੀ ਤੇ ਸਹੁਰੇ ਘਰ ਵਿੱਚ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਡਰਾਈਵਰ ਦੇ ਘਰ ਵਿੱਚ ਮੇਰੇ ਸੁੱਖ ਸਹੂਲਤ ਲਈ ਕੋਈ ਵੀ ਚੀਜ਼ ਨਹੀਂ ਸੀ। ਬਸ ਮੈਂ ਹੁਣ ਮੈਨੂੰ ਗੁਜ਼ਾਰਾ ਤਾਂ ਇੱਥੇ ਹੀ ਕਰਨਾ ਪੈਣਾ ਤੇ ਮੈਂ ਪਛਤਾ ਵੀ ਬਹੁਤ ਰਹੀ ਹਾਂ ਉਸ ਵੇਲੇ ਨੂੰ ਜਦੋਂ ਮੈਂ ਡਰਾਈਵਰ ਦੇ ਨਾਲ ਅੱਖ ਮਟਕਾ ਕੀਤਾ ਤੇ ਇੱਥੋਂ ਤੱਕ ਪਹੁੰਚ ਗਈ ਕਿ ਉਸ ਨਾਲ ਜਿਸਮ ਦੀ ਭੁੱਖ ਮਿਟਾਉਣ ਲੱਗੀ ਤੇ ਉਹ ਵੀ ਜਿਸਮ ਦੀ ਭੁੱਖ ਮੇਰੇ ਨਾਲ ਆਪਣੀ ਪੂਰੀ ਕਰਨ ਲੱਗਾ ਤੇ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਅੱਜ ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।